ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਹੀਰਾ ਅੱਠ ਸੌ ਪਚਵੰਜਾ ਤੇ। ਬਾਕੀ ਬਈ ਜੇ ਟਰੈਕਟਰ ਨੂੰ ਆਪਾਂ ਲੱਗੇ ਹੋਏ ਆ ਜਿਹੜੀ ਰੇਸ ਲਵਾਉਣੀ ਦੀ ਮੈਸੀ ਵਾਲੀ ਉਹ, ਤੇ ਇੱਕ ਦੋ ਕੰਮ ਹੋਰ ਤੇ ਉਹ ਲੱਗੇ ਹੋਏ ਆ ਕਰਾਉਣ। ਤੇ ਦੁੱਲੇ ਦੁਕਾਨ 'ਤੇ ਪਹੁੰਚੇ ਹੋਏ ਆ। ਬਾਕੀ ਦੁੱਲੇ ਨੇ ਬਾਈ ਰੇਸ ਫਿੱਟ ਕਰਤੀ ਤੇ ਐਨ ਪੱਤੀ ਪੂਰੀ ਵਧੀਆ ਬਣਾ ਕੇ ਲਾਤੀ। ਤੇ ਇੱਧਰਲੀ ਸਾਈਡ ਆ ਟਾਇਰ ਵਾਲਾ ਵੀ ਲਾਤਾ ਤੇ ਪਰਲੀ ਸਾਈਡ ਵੀ ਤੁਹਾਨੂੰ ਦਿਖਾਉਣਾ। ਨਾਲ ਰੱਖੋ ਉਹ ਸੰਗਲੀ ਪੈ ਕੇ। ਬਾਕੀ ਆਹ ਦੰਦ ਕੱਢਦਾ ਮੋਰੇ। ਹਾਰਨ ਵਾਲੀ ਪੱਤੀ ਵੀ ਟੁੱਟੀ ਹੋਈ ਤੇ ਹਾਰਨ ਵਾਲੀ ਪੱਤੀ ਵੀ ਲਵਾਤੀ ਆਪਾਂ ਨੇ, ਉਹ ਵੀ ਕਰਾਤੀ ਸੈੱਟ। ਬਈ ਇਹਦੀ ਪੱਤੀ ਮਾੜੀ ਸਿੱਧੀ ਕਰਦੀ ਆ ਹਾਰਨ ਦੀ, ਜਿਹੜਾ ਤੇਰੇ ਹੱਥ ਆ ਨਾ ਉੱਚਾ ਹੋਇਆ ਹੋਇਆ ਮਾੜੀ ਨੀਵੀਂ ਕਰਦੀ ਉਹਨੂੰ ਦੱਬ ਕੇ, ਦੇਖ ਤਾਂ ਹੋ ਜੂ। ਖੋਲ ਕੇ ਕਰ ਲਾ, ਨਹੀਂ ਉਹ ਨਾ ਪੱਤੀ ਬੈਂਡ ਹੋ ਜਾਵੇ ਕੋਈ। ਤੇ ਬਾਕੀ ਹਾਰਨ ਵੀ ਫਿੱਟ ਕਰਾਤੇ ਤੇ ਤਾਰਾਂ ਤੂਰਾਂ ਲਾਉਂਗੇ ਆਪਾਂ ਦੇਖ ਕੇ। ਤੇ ਬਾਕੀ ਇੱਧਰ ਸਾਡੇ ਫੋਰਮੈਨ ਸਾਹਿਬ ਅੱਜ ਕੰਮ ਕਰਕੇ ਆਏਂਗੇ ਤੇ ਅੱਜ ਫੇਰ ਟੱਕਰ ਗਿਆ ਹੈ ਤੂੰ।
ਹੂੰ।
ਸਤਿ ਸ਼੍ਰੀ ਅਕਾਲ ਜੀ। ਤੂੰ ਤਾਂ ਨਹੀਂ ਬੁਲਾਉਣੀ ਸਿੱਖਿਆ ਜੀ
ਹਾਂ।
ਤੂੰ ਸਾਲਿਆ
ਇਹ ਥੱਪੜ
ਓਏ ਥੱਪੜ ਕਾਹਦੇ ਮਾਰੀ ਜਾਂਦਾ?
शिलाजीत, शिलाजीत,
ਆ ਥੱਪੜਾਈਆ ਵੀ ਕਰ ਦੋ ਫਿਰ।
ਹੈਂ?
हेम शिलाजीत
ਇਹ ਥੱਪੜ ਮਾਰੀ ਜਾਂਦਾ।
ਲਿਆ ਸ਼ੀਲਾ ਜੀ ਦਾ ਦੇ ਉਰੇ ਨੂੰ, ਕਿਹੜਾ ਡੈਮੋ ਆ, ਲਿਆ ਦਿਖਾ ਤਾਂ। ਕਾਲਾ ਮਾਲ ਦੇਖੋ ਸ਼ਰੇਆਮੇ ਚੱਕੀ ਫਿਰਦਾ, ਦਿਖਾ ਤਾਂ ਦੇ
ਕਿਆ ਚੱਕੀ ਫਿਰਦਾ ਦਿਖਾਈ
शिलाजीत, शिलाजीत।
ਫਿਰ, ਦਿਖਾ ਤਾਂ ਦੇ ਉਰੇ ਨੂੰ।
और वीडियो थोड़ी बनाता है जब काला माल बोल के वीडियो बनाएगा
ਵੇਖ ਕਿਆ ਹਾਲ ਆ ਜੱਗੂ?
तो शिलाजीत बेचता है।
ਉਹ ਸ਼ੀਲਾ ਜੀ ਦਿਖਾ ਤਾਂ ਦੇ।
ਉਹ ਆ ਤਾਂ ਜਾ,
वो जब काला माल बन के वीडियो बनाता है जब
ਉਹ ਆ ਜਾ, ਨਹੀਂ ਤੇਰੇ ਬਾਲ ਕਟਾਉਂਦੇ।
ਉਹ ਕਾਲਾ ਉਹ ਕਾਲਾ ਮਾਲ ਥੋੜੀ ਆ ਜਾ, ਉਹ ਦਿਖਾ ਤਾਂ ਦੇ ਕਿਆ ਚੀਜ਼ ਆ।
ਉਰੇ ਆ, ਉਰੇ ਦਾ
बंद तो कर वीडियो।
ਉਹ ਵੀਡੀਓ ਨਾਲ ਤੈਨੂੰ ਕਿਆ ਹੈ?
ਉਹ ਆ ਜਾ, ਉਹਦਾ ਬਲੌਗ ਬਣਦਾ।
ਲੈ
ਉਰੇ ਆ, ਉਰੇ ਆ ਜਾ ਯਾਰ, ਤੂੰ ਤਾਂ ਘਾਬਰ ਗਿਆ ਯਾਰ, ਇਹਦਾ ਬਲੌਗ ਬਣਦਾ।
ਆ ਜਾ, ਇਹਦਾ ਵੀਡੀਓ ਤੇਰੀ ਮਸ਼ਹੂਰੀ ਕਰਦੀ ਐ। ਆਇਆ ਭਾਈ ਸ਼ੀਲਾਜੀਤ ਲੈ ਲਾ, ਐਨ ਪਿਓਰ ਆ।
शिलाजीत हो ऐसा बोलना प्योर नेचुरल काचो शिलाजीत है दादा।
ਹੋਰ ਕਿਆ ਤੇਰੇ ਕੋਲ ਸਮਾਨ ਪਤਾ?
हिङ है शिलाजीत पलाङ तोड़,
ਹਾਂ,
ਪਲੰਗ ਤੋੜੋ, ਉਹਦਾ ਫਾਇਦਾ ਕਿਆ ਇਹਦਾ ਦੱਸ ਪਹਿਲਾਂ।
पलाङ तोड़ सिक्स
ਹੈ ਗਈ ਜੀ ਇਹ।
ਦੇਖ ਤਾਂ ਕਾਲਾ ਮਾਲ
के होता है
ਕਹਿੰਦਾ ਓਰੀਜਨਲ ਹੈ, ਕਹਿੰਦਾ
ਚੱਕੀ ਫਿਰਦਾ ਦਿਨ ਦਿਹਾੜੇ।
शिलाजीत है, शिलाजीत
ਓਰੀਜਨਲ ਹੈ।
ਉਹ ਇੰਨਾ ਕਾਲਾ ਮਾਲ ਕਾਹਤੇ ਲੈਂਦਾ ਤੂੰ?
ओरिजिनल है,
ਇਹਦਾ ਭੱਜ ਲਿਆ ਤਾਂ ਪਹਿਲਾਂ ਜਦ ਵੀਡੀਓ ਸਟਾਰਟ ਸੀ।
एक नंबर नेपाल का है, नेपाल
ਪਿਓਰ ਆ ਬਾਈ, ਬਾਈ ਨੇ ਦੱਸੂਗਾ।
प्योर शिलाजीत है, नेचुरल काचो शिलाजीत है।
ਇਹ ਤਾਂ ਸਾਡਾ ਕਹਿਣਾ
इसका पहचान कर देंगे इधर ले,
ਨਾ ਤੂੰ ਭੱਜ ਕਾਹਤੇ ਲਿਆ ਤਾਂ ਮੈਨੂੰ ਇਹ ਦੱਸ।
ਪਛਾਣ ਦੱਸ ਕਿਆ ਚੀਜ਼ ਆ।
ਕੈਸੇ ਤੇਰੇ ਕੋਲ ਕੈਸੇ ਕੋਲ?
इसका पहचान होता है। देखो शिलाजीत जब टाइम लेना है ना, देखो मोड़ो मोड़ तो टूटा, ऐसे नहीं टूटा, ऐसे नहीं टूटता है।
ਹੂੰ ਐ ਤਾਂ ਯਾਰ ਸਾਰੇ ਕਹਿ ਦਿੰਦੇ ਆ ਯਾਰ।
ਉਹਦਾ ਲੁੱਕ ਵੀ ਨਹੀਂ ਟੁੱਟਦੀ।
ਹਾਂ
अरे एक मिनट टपा देखेंगे, लोग थोड़ी बेचेंगे, चीज देंगे बढ़िया देंगे, ऐसे टूट जाता है।
ਹਾਂ, ਹੂੰ।
ਨਹੀਂ ਘੁੰਮਣ ਖਾ ਕੇ ਦਿਖਾ ਓਏ,
पत्थर है, पत्थर का आवाज आएगा।
ਉਹ ਤਾਂ ਚੱਲ ਠੰਡ ਆ, ਉਹਦਾ ਟੁੱਟਦੀ ਆਉਂਦੀ ਆ, ਉਹਦਾ ਤਾਂ ਢੰਗ
ਦਿਖਾ ਤਾਂ ਦੇ।
अरे टपा चीज देखा ही नहीं है,
ਹੈ। ਹੂੰ।
ਐਕਸਪੈਰੀਮੈਂਟ ਆਪਾਂ ਕਰਕੇ ਦੇਖੀਏ।
ਦੇਖ ਲਾ ਤੂੰ।
हाँ, बहुत बढ़िया डब्बा।
ਹਾਂ ਬਈ, ਖਾਣ ਦਾ ਸਵਾਦ ਕਿਹ ਜਾ
ਨਾ ਐ ਕ- ਅੱਛਾ, ਐ ਟੁੱਟੂਗੀ ਹੈ?
हाँ, ऐसे नहीं टूटेगा, मारने से टूटेगा,
ਗੁੜ ਦੀ ਰਲਾਇਸ ਨਹੀਂ ਹੈਗੀ ਚ
ਹਾਂ,
नहीं तो नहीं होगा डब्बा।
ਹੈਂ?
ਜਿਕਣਾ ਗੁੜ ਹੁੰਦਾ
तो गुड़ डब्बा, गुड़ का थोड़ी है डब्बा।
ਉਹ ਹਾਂ, ਸਮੈਲ ਤਾਂ ਬਾਈ ਆਉਂਦੀ ਉਹ ਗੁੜ ਦੀ ਆ ਤੇ
ਹੈ
ਸਰੋਂ ਦਾ ਤੇਲ ਪਾ ਕੇ ਨਾ ਗੁੜ ਪਰ ਲਾਇਆ ਹੋਇਆ।
ਸਰੇਆਮ ਵਿਕਣ ਲੱਗ ਗਿਆ ਹੈ।
ਵਿੱਚ ਬੋਰਨ ਮਿਟਾਇਆ ਫਿਰ ਤਾਂ ਕਿਆ ਉਹ ਕਿਆ ਕਿਆ ਹੋਗਾ।
ਬੋਰਨ ਬੋਰਨ ਵਿੱਚ
बहुत बढ़िया हो, लेने में ले लो, काम आएगा।
ਉਹ ਬਸ।
ਕਿਆ ਰੇਟ ਆ?
ये तीन सौ रुपया तोला पड़ेगा, तीन सौ।
ਤਿੰਨ ਸੌ
ਨਾ
ਤੋਲਾ
ਤਿੰਨ ਸੌ ਤੋਲਾ।
ਬਾ ਫੀਮ ਇੰਨੀ ਸਸਤੀ ਹੋ ਗਈ ਹੈ ਬਾਈ।
ਇਹਨੂੰ ਖੜਾ ਪਹਿਲਾਂ, ਇਹਨੂੰ ਪੁੱਠਾ ਸਿੱਧਾ ਕਰ।
ਉਹ ਉਦੋਂ ਛੱਡੀ ਜਿਹੜਾ ਉਰੇ ਖੜਾ ਤਾ, ਉਹ ਡੇਢ ਸੌ ਰੁਪਏ ਤੋਲਾ ਕਹਿੰਦਾ, ਤਿੰਨ ਸੌ ਰੁਪਏ ਤੋਲਾ।
ਹਾਂ, ਇੰਨਾ ਫਰਕ
ਹਾਂ,
ਹਾਂ,
ਲੈ।
ਇੰਨਾ ਫਰਕ।
ਆ ਵੀ ਥੋੜੋ।
ਤੇਰੇ ਨਾਲ ਦਾ ਬੰਦਾ ਹੀ ਆਇਆ ਤਾ ਯਾਰ ਕੋਈ।
ਇੱਕ ਦਿਨ ਆ,
ਇਹ ਕਿੱਥੇ ਤੇ ਆਉਂਦੀ ਆ?
पहाड़ में
ਇਹ
ਪਰਸੋਂ ਦਿਨ ਚੌਥੇ ਦੀ ਗੱਲ ਆ।
होता है,
ਤਾਂ ਪਹਾੜਾਂ ਚੋਂ
ਹੈਂ?
पत्थर का होता है, पहाड़ होता है, पत्थर का रास्ता।
ਆਉਂਦਾ, ਪਹਾੜਾਂ ਤੋਂ।
ਅੱਛਾ, ਠੀਕ ਆ।
ਹੈ, ਪਰਸੋਂ ਚੌਥੇ ਦੀ ਗੱਲ ਆ, ਉਦੋਂ ਆਇਆ ਤਾਂ ਬੰਦਾ, ਉਹ ਡੇਢ ਸੌ ਰੁਪਏ ਤੋਲਾ ਕਹਿੰਦਾ,
ਹੂੰ, ਅੱਛਾ।
लेना है तो
ਇਹਦੇ ਵਰਗਾ ਹੀ ਤਾਂ।
ਇਹ ਤਿੰਨ ਸੌ ਰੁਪਏ ਕਹਿੰਦਾ।
डब्बा हम दो सौ का तोला दे देंगे,
ਲੈ ਹੁਣ ਦੋ ਸੌ ਤੇ ਸਿੱਧਾ ਹੀ ਸੌ ਕੀਰਤਾ ਹੋਏ ਨੇ।
ਅਰੇ ਮਾਰਨੀ
दो सौ का तोला देना है।
ਉਹ ਯਾਰ ਰੁਪਈਏ ਵੀਹ ਲੈਣੇ ਆ।
ਭੱਜੇ ਲਿਆ
<laughs>
ਆਹ ਦੇਸੀ ਆ, ਪਿਓਰ ਨਹੀਂ ਹੈਗੀ।
ਕਹਾਣੀ ਉਹ ਖਤਮ ਕਰਤੀ ਘੁੰਮਣ ਦੇ ਤੋਂ ਵਾਲੀ।
ਹਾਂ, ਬਾਕੀ ਬਈ ਹੋਰ ਨੂੰ ਪੱਤੀਆਂ ਪੁੱਤੀਆਂ ਲੱਗੇ ਵੇ ਸੈੱਟ ਕਰਾਉਣ।
ਹੋਰ ਨੇ ਇਹ ਬਾਹਰ ਦੇ ਨੇ, ਜਾਲੀਆਂ ਜੁੜੀਆਂ ਐ ਨਹੀਂ ਇਹਨਾਂ ਦੀ, ਕਿਤੇ ਬਾਹਰ ਦੇ ਨੇ।
ਇਹ ਅਲੱਗ ਤਰ੍ਹਾਂ ਦੇ ਆਏ ਆ, ਜਾਲੀਆਂ ਜੂਲੀਆਂ ਦੇ ਖਿੰਡ ਗਈਆਂ ਦੀਆਂ। ਬਾਕੀ ਹੁਣ ਦੇਖਾਂ ਮੈਂ ਮਰੇ ਹੋਇਆ ਖਾਲੀ ਜਿਹਾ ਲੱਗੇ ਜਾਂਦਾ ਹੈ।
ਯਾਰ ਬਾਹਰ ਵਾਲੀ ਲਾਈਟ ਲਗਾਉਣੀ ਇੱਥੇ ਯਾਰ, ਉਹ ਲਾਈਟ ਲਗਾਉਣੀ ਉਰੇ ਨਹੀਂ।
ਥੱਲੇ ਦਿਖਦੀ ਆ, ਦੂਰ ਤੇ ਦੇਖ, ਪਿੱਛੇ ਹਟ
ਪਰ ਉਹਦਾ ਚਾਨਣਾ ਬਹੁਤ ਹੋ ਜਾਣਾ ਯਾਰ।
ਨਾ। ਥੱਲੇ ਆ ਯਾਰ ਉਹਦਾ ਚਾਨਣਾ, ਤੂੰ ਸਮਝਦੇ ਕਿਉਂ ਨਹੀਂ ਯਾਰ?
ਉਹੀ ਮੈਂ ਵੀ ਕਹਿੰਦਾ।
ਕਰ ਸਟਾਰਟ, ਉਹ ਲਾਈਟ ਵਾਲੀ ਜਾਈ
ਦੇਖ ਲਈ ਸ਼ਾਇਦ
ਜਾਂ ਬਾਲ ਕੇ ਆ
ਜਾਂ ਬਾਲ ਕੇ ਆ ਘੁੰਮਣ ਇੱਧਰਲੀ ਸਾਈਡ ਤੇ
ਕਿੱਥੇ ਦੇ ਬਣਦੀ ਆ ਹੈਲੀਕਾਪਟਰ ਦੀਆਂ
ਆ ਦੇ ਮੁਰਲੀ
ਆ ਦੇਖ ਵਾਲੀ ਸਾਈਡ ਆ ਨਾ ਰੇ।
ਫੁੱਚਾਂ ਦਾ ਵੀਹ ਹੈ।
ਹੈ
ਉਹ ਹੈਲੀਕਾਪਟਰ ਦੀਆਂ ਫੁੱਚਾਂ ਦਾ ਵੀਹ ਆ।
ਆ ਜਾ।
ਥੱਲੇ ਉਹ ਮੋਰੇ ਨਾ ਦੇਖ, ਥੱਲੇ ਬਹਿ ਕੇ ਦੇਖ।
ਆਓ ਅਸੀਂ ਥੱਲੇ ਬਹਿ ਕੇ ਪਹਿਲਾਂ ਦੇਖਿਆ ਕਰਨਾ ਵੀ ਖੱਡਾ ਕਿੱਥੇ ਆ।
ਉਹ ਯਾਰ ਲਾਈਟ ਉਹ ਦੇਖ, ਉਹ ਦੇ ਥੱਲੇ ਲਾਈਟ ਐਨ ਪੈਂਦੀ ਥੱਲੇ ਜ਼ਮੀਨ ਆ ਆਪਾਂ ਨੂੰ।
ਘੁੰਮਣ ਉਰੇ ਆ ਤੂੰ ਇੱਧਰ ਮੇਰੇ ਪਿੱਛੇ ਵਾਲੀ ਸਾਈਡ।
ਉਹ ਤਿੰਨ ਹਜ਼ਾਰ ਰੁਪਇਆ ਲਾਇਆ ਵਾ ਬਾਹਰ ਲਾਈਟ ਪਰ ਖੂਹ ਚ ਗਿਆ ਬਸ।
ਹਾਂ,
ਚੱਲ ਕੋਈ ਨੀ, ਖੂਹ ਚੋਂ ਕੱਢ ਲੈਂਦੇ ਆ। ਉਹ ਕਿਹੜੇ
ਆਪਣੇ ਲਾਈਟਾਂ ਵਾਲੀ ਦੁਨੀਆ ਹੂੰ
ਦੁਨੀਆ ਵਾਲੀ
ਬਸ।
ਮੇਰਾ ਭਾਈ ਕਹਿੰਦਾ ਦੀਵਾਲੀ ਉਹ ਲਾਈ ਫਿਰਦਾ ਬਾਈ ਉੱਪਰ।
ਆਈ ਆ, ਬਹੁਤ ਮਹਿੰਗੀਆਂ ਇਹ।
ਦੀਵਾਲੀ ਕਹਿੰਦਾ ਮੇਰਾ ਭਾਈ, ਕਹਿੰਦਾ ਦੀਵਾਲੀ ਲਾਈ ਫਿਰਦਾ।
ਮਾੜੀ ਮਾੜੀ ਦੁਕਾਨ ਜਿੰਨੀਆਂ ਤਾਂ ਲਾਈਟਾਂ ਮੇਰੇ ਕੋਲ ਆ।
ਹੂੰ, ਉਹ ਫਿਰ ਦੀਵਾਲੀ ਉਹ ਕੇ ਆ।
ਹੁਣ ਠੀਕ ਲੱਗਦੇ ਆ ਹੁਣ
ਦੀਵਾਲੀ ਨੂੰ ਬਾਅਦ ਇਹਦੇ ਪਰ ਮੋਮਬੱਤੀਆਂ ਲਾ ਕੇ ਆਪਣਾ ਮੱਥਾ ਟੇਕ ਲੈ ਕਿੰਨਾ ਕਰੋੜ ਵਿੱਚ।
ਕਿੰਨਾ ਕਰੋੜ ਹੈ ਉੱਪਰ ਨੂੰ ਉੱਤੇ ਬੰਬ ਦੀ ਪੇਟੀ ਵੀ ਇਹਦੇ ਪਰੇ ਲਾਤੀ।
ਹੁਣ ਠੀਕ ਲੱਗਦੇ ਹੌਰਨ ਹੀ ਲੱਗੇ ਵੇ। ਬਾਕੀ ਬਈ ਹੁਣ ਚੱਲਦੇ ਆ, ਹੋ ਗਿਆ ਕੰਮ। ਉਹ ਕਾਟਰ ਵਾਲਾ ਰਹਿ ਗਿਆ, ਕਾਟਰ ਵੀ ਮਾੜੀ ਜਿਹੀ ਪਵਾ ਦਈਏ ਸਹੀ ਜੀ ਕਰਕੇ। ਬਾਈ ਆ ਵੀ ਰਹਿ ਗਈ ਇੱਕ ਬਣਾਈ ਯਾਰ ਕਾਟਰ।
ਨਾ ਬੈਲਟ ਕਰਨੀ ਉਹ।
ਨਹੀਂ ਨਹੀਂ, ਓਏ ਥੋੜੀ ਢਿੱਲੀ ਆ ਯਾਰ, ਟਾਈਟ ਪਵਾ ਦੀ, ਇਹਨੂੰ ਸਹੀ ਕਰਾਉਣਾ ਪੈਣਾ ਯਾਰ ਕੰਮ ਇਹਦਾ। ਆ ਕਾਟਰ ਵੀਰੇ ਢਿੱਲੀ ਹੋਈ ਵੀ ਆ।
ਬਾਕੀ ਬਈ ਅੱਜ ਹੀਰੇ ਤੇ ਪੈਰ ਬਣ ਗਏ ਤੇ ਐਤਵਾਰ ਨੂੰ ਬਾਈ ਆ ਗਿਆ ਤਾਂ ਅੱਜ ਪੈਰ ਬਹੁਤ ਸੋਹਣੇ ਬਣਾ ਕੇ ਗਿਆ ਫੇਰ। ਤੇ
ਪੈਰਾਂ ਦੇ ਵਿੱਚੋਂ ਸਫਾਈ ਸਫੂਈ ਕਰਤੀ, ਕਿਉਂਕਿ ਹੁਣ ਤਕਲੀਫ ਬਹੁਤ ਮੰਨਦਾ, ਲੰਗ ਮਾਰ ਕੇ ਤੁਰਦਾ ਤਾ। ਬਾਕੀ ਹੁਣ ਗੇੜਾ ਵੀ ਦੇਣ ਜਾਣਾ ਤਾ ਹੁਣ, ਤੇ ਹੁਣ ਹਵਾ ਬਹੁਤ ਚੱਲ ਰਹੀ ਆ, ਉਹਦੇ ਕਰਕੇ ਫਿਰ ਮੈਂ ਰੁਕ ਗਿਆ। ਮੈਂ ਕਿਹਾ ਚਲੋ ਠੰਡ ਬਹੁਤ ਆ। ਬਾਕੀ ਸਵੇਰ ਦੀ ਹਵਾ ਚੱਲ ਰਹੀ ਹੈ ਬੱਦਲਬਾਈ ਵਾਲੀ ਪੂਰੀ, ਤੇ ਤਾਂ ਕਰਕੇ ਫਿਰ ਮੈਂ ਹੁਣ ਇੱਧਰ ਹੀ ਛੱਡਿਆ ਦੁਬਾਰੇ ਦਾਣਾ ਦੂਣਾ ਪਾ ਕੇ ਉੱਧਰ। ਹੁਣ ਪਾਣੀ ਪੂਣੀ ਵੀ ਭਰਨਾ, ਸਵੇਰ ਦੀ ਲਾਈਟ ਵੀ ਨਹੀਂ ਤੀ, ਤੇ ਪਾਣੀ ਹੁਣ ਤਾਜ਼ਾ ਭਰਿਆ ਤਾ, ਤਾਂ ਪਾਣੀ ਪੂਣੀ ਪੀ ਲੂੰਗਾ। ਫਿਰ ਇਹਨੂੰ ਛੇ ਕੁ ਵਜੇ ਬੰਨ ਦੂੰਗੇ। ਬਾਕੀ ਹੁਣ ਲੇਟਾ ਲੂਟਾ ਲਾ ਲੂੰਗਾ, ਨਾਲ ਪਿਸ਼ਾਬ ਪਸ਼ੂਬ ਕਰ ਲੂੰਗਾ ਇੱਧਰ ਵੀ। ਬਾਕੀ ਪੈਰ ਬਹੁਤ ਸੋਹਣੇ ਬਣੇ ਹੁਣ। ਹੁਣ ਲੱਗਿਆ ਝਮਲੋਟਾਂ ਕਰਨ, ਠੰਡ ਤਾਰੂੰਗਾ ਹੁਣ ਆਪਣੀ। ਹਾਂ, ਤੇ ਬਾਕੀ ਬਈ ਹੁਣ ਦਾਣਾ ਉਰੇ ਪਾਇਆ ਹੋਇਆ ਤਾ ਨਾ, ਦਾਣਾ ਦੂਣਾ ਖਾ ਲਿਆ ਤਾਂ। ਤੇ ਬਾਕੀ ਇਹਦੀ ਲਿੱਦ ਦੇਖੋ, ਇੱਕ ਜਗ੍ਹਾ ਹੀ ਕਰਦਾ ਇਹ, ਐਂ ਨਹੀਂ ਹੈਗਾ ਖਲਾਰੇ ਪਾਉਂਦਾ, ਜਿੱਥੇ ਇੱਕ ਜਗ੍ਹਾ ਕਰ ਲਈ ਉੱਥੇ ਹੀ ਕਰਨੀ ਇਹਨੇ। ਉਹ ਹੁਣ ਗਿਆ ਪਾਣੀ ਪੀਣ। ਤੇ ਬਾਕੀ ਬਈ ਆਪਾਂ ਨੂੰ ਵੀਰ ਦਾ ਇੱਕ ਦਾ ਫੋਨ ਆਇਆ ਤਾ ਖੈੜ ਤੋਂ, ਤੇ ਉਹਨੇ ਗੱਡੀ ਲੈਣੀ ਆ ਕੋਈ ਬਾਰਾਂ ਮਾਡਲ ਹੋਵੇ ਸਵਿਫਟ ਤੇਰਾਂ। ਤੇ ਬਾਕੀ ਬਾਈ ਜ਼ਰੂਰ ਕੋਈ ਕੰਟੈਕਟ ਕਰਿਓ, ਠੀਕ ਆ? ਮੈਨੂੰ ਫੋਨ ਕਰ ਦਿਓ ਤੇ ਬਾਈ ਦਾ ਨੰਬਰ ਦੇ ਦੂੰਗਾ, ਸਿੱਧੀ ਆਪਣੀ ਗੱਲਬਾਤ ਕਰ ਲਿਓ। ਬਾਰਾਂ ਤੇਰਾਂ ਮਾਡਲ ਹੋਈ ਬਾਈ, ਜੇ ਕਿਸੇ ਨੇ ਸੇਲ ਕਰਨੀ ਗੱਡੀ ਤਾਂ ਜ਼ਰੂਰ ਦੱਸਿਓ, ਤੇ ਗੱਡੀ ਕੋਈ ਵਧੀਆ ਹਾਲਤ ਦੀ ਹੋਵੇ, ਬਾਰਾਂ ਤੇਰਾਂ ਮਾਡਲ। ਬਾਕੀ ਤੇ ਹੋਰਨਾਂ ਦਾ ਬਈ ਹੁਣ ਇਹ ਆਪਾਂ ਚੇਂਜਰ ਲਾਉਂਗੇ ਨਾ, ਚੇਂਜਰ ਲਿਆ ਕੇ ਲਾ ਕੇ ਫਿਰ ਕਰਾਂਗੇ ਫਿਟਿੰਗ ਇਹਦੀ। ਤੇ ਲਾਈਟ ਦਾ ਕੋਈ ਐਡਾ ਫਰਕ ਨਹੀਂ ਪਿਆ, ਲਾਈਟ ਤੁਹਾਨੂੰ ਦਿਖਾ ਦਿੰਦਾ। ਆਹ ਵੇਖੋ, ਚਾਨਣਾ ਉੱਕਣਾ ਹੀ ਪਿਆ ਹੈ ਨਾ। ਤੇ ਬਾਕੀ ਇਹਦਾ ਚਾਨਣਾ ਜੇ ਗਾਹਾਂ ਵੀ ਵੱਜਦਾ ਏ ਤਾਂ ਮੂਹਰੇ ਚਾਨਣੇ ਵਾਸਤੇ ਆਹ ਲਾਈਟਾਂ ਵੀ ਹੈਗੀਆਂ ਆਪਣੇ ਕੋਲ, ਜਿਹੜੀਆਂ ਆਪਾਂ ਨੇ ਬੈਂਫਰ ਦੇ ਥੱਲੇ ਲਾਈਆਂ। ਉਹਨਾਂ ਦਾ ਚਾਨਣਾ ਦੇਖੋ ਕਿੰਨਾ। ਆਹ ਦੇਖੋ, ਤਾਂ ਹੀ ਮੈਂ ਚਿੱਟੀਆਂ ਲਾਈਟਾਂ ਲਾਈਆਂ ਤੀਆਂ। ਆਹ ਲਓ, ਆਹ ਲਾਈਆਂ ਵੀਆਂ, ਇਹ ਲਾਈਆਂ ਵੀ ਆਪਾਂ ਨੇ ਛੇ ਲਾਈਟਾਂ, ਤੇ ਇਹਦਾ ਹੀ ਚਾਨਣਾ ਵਾਧੂ ਆ। ਤੇ ਹੁਣ ਆਪ ਹੋਰਨ ਵੀ ਚਲਾ ਦਾਂਗੇ ਫਿਰ, ਹੋਰਨ ਵਾਲੀਆਂ ਫਿਰ ਐਨ ਵਧੀਆ ਕੰਬੀਨੇਸ਼ਨ ਜਿਹਾ ਬਣ ਜਾਊਗਾ ਉੱਪਰਲੀਆਂ ਨਾਲ। ਪੀਲੀਆਂ ਰੈੱਡ ਕਰੀਆਂ ਆਪਾਂ ਨੇ। ਤੇ ਇਹਦੀ ਪਲੇਟ ਹਜੇ ਸਨੀ ਕੋਲੇ ਪਈ ਆ, ਉੱਦਣ ਲੱਭ ਕੇ ਲਿਆਉਂਗਾ, ਉੱਦਣ ਭੁੱਲਿਆ ਆ। ਤੇ ਉਹ ਦੂਈਆਂ ਤਿੰਨ ਮਿਲੀਆਂ। ਤੇ ਬਾਕੀ ਬਈ ਕੋਈ ਪੰਪ ਬਾਈ ਐਨ ਓਕੇ ਆ ਹੁਣ ਰਿਪੋਰਟ, ਕੋਈ ਕਮੀ ਪੇਸ਼ੀ ਨਹੀਂ ਹੈਗੀ। ਤੇ ਇੱਕ ਆਪਣੀ ਉਹ ਉਹਦੇ ਵਾਲੀ ਸੰਗਲੀ ਖੁੱਲੀ ਵੀ ਆ, ਇਹ ਇਹ ਆਪਾਂ ਸੈੱਟ ਕਰਕੇ ਐਨ ਲਾਉਂਗੇ। ਤੇ ਆਪਾਂ ਨੇ ਦੋਨੇ ਰੇਸਾਂ ਚੱਲਦੇ ਕਰਨੀ, ਉਹ ਵੀ ਕਰ ਦੇਣੀ, ਉੱਪਰਲੀ ਵੀ, ਦੋਹੇ ਚੱਲੀ ਜਾਇਆ ਕਰੂੰਗੇ। ਬਾਕੀ ਇਹਨੂੰ ਲਿਆ ਕੇ ਓਰੀਜਨਲ ਸਪਰੇਅ ਲਾਉਣੀ ਆ, ਸਾਰਿਆਂ ਨੂੰ ਸਪਰੇਅ ਲੈ ਕੇ ਆਉਂਗੇ। ਬਾਕੀ ਵੀ ਪਿੱਛੇ ਲਾਉਣ ਵਾਸਤੇ ਆਪਣੇ ਕੋਲ ਲਾਈਟਾਂ ਪਈਆਂ, ਇਹ ਇਹ ਚਾਰ ਪਈਆਂ, ਜਿਹੜੀ ਪਹਿਲਾਂ ਛਤਰੀ ਤੇ ਲੱਗੀ ਵੀ ਉਹਦੇ ਪਰ ਚਾਰ ਹੁੰਦੀ ਤੀਆਂ, ਉਹ ਲਾਈਟਾਂ ਇਹ। ਇਹਦਾ ਚਾਨਣਾ ਬਥੇਰਾ ਹੈ, ਤੇ ਇਹ ਲਾ ਦੇਣੀ ਆਪਾਂ ਨੇ ਦੋਨੇ ਸਾਈਡ, ਇੱਕ ਉਰੇ ਲਾ ਦਾਂਗੇ, ਇੱਕ ਇੱਧਰ।
ਫਿਰ ਚਾਨਣਾ ਹੋ ਜਾਊਗਾ। ਉਹ ਲਾਈਟ ਤਾਂ ਬਾਈ ਜਿੱਦੇ ਲਿਆਂਦਾ ਕੰਪਨੀ ਤੇ, ਇਹ ਤਾਂ ਜਦੇ ਫਿਊਜ਼ ਹੋ ਜਾਂਦਾ ਤਾ ਬੱਲਾ, ਫਿਰ ਇਹਦੇ ਭੂਤੇ ਹੀ ਬਣਾ ਤਾ ਮੈਂ, ਪੰਜ ਛੇ ਬੱਲਾ ਪਾ ਲਏ, ਝੜੀ ਜਾਂਦਾ ਤਾ। ਅਤੇ ਹੁਣ ਆਹ ਲਾਈਟਾਂ ਲਾਉਂਗੇ ਆਪਾਂ, ਇਹਦੀਆਂ ਪੱਤੀਆਂ ਰਹਿ ਗਈਆਂ, ਇਹ ਵੀ ਬਣਾ ਕੇ ਲਾਉਂਗਾ ਮੈਂ। ਬਾਕੀ ਬਾਈ ਅਤੇ ਇੱਕ ਇਹਦੀ ਜੇ ਗੇਜ ਆ ਬਾਈ, ਉਹ ਏਜੰਸੀ 'ਚ ਪਤਾ ਕਰੂੰਗੇ ਵੀ ਜੇ ਉੱਥੇ ਉਹ ਦੇ ਚੇਂਜ ਕਰਵਾ ਦੂੰਗੇ। ਹੁਣ ਆਪਾਂ ਨੂੰ ਪਤਾ ਨਹੀਂ ਵੀ ਕਿਹੜੀ ਜਗ੍ਹਾ ਏ, ਵੀ ਆਹ ਖੁੱਲ੍ਹ ਕੇ ਮੀਟਰ ਲੱਗੂਗੀ, ਗੇਜ ਚੇਂਜ ਕਰਾਉਣੀ ਉਹਦੀ, ਗੇਜ ਵੀ ਬਹੁਤ ਛੇਤੀ ਖਰਾਬ ਹੋ ਗਿਆ। ਅਤੇ ਇੱਕ ਜਿਹੜੀ ਆਹ ਕਟਰ ਤੀ, ਇਹ ਵੀ ਥੋੜ੍ਹਾ ਜਿਹਾ ਢਿੱਲ ਜਿਹੀ ਰਹਿੰਦੀ ਤੀ, ਇਹ ਅੱਜ ਫੇਰ ਦੁੱਲੇ ਦੇ ਬਾਈ 'ਤੇ ਕਰਵਾਈ ਐਨ ਲੋਟ, ਅਤੇ ਉਹਨੇ ਐਨ ਗੱਲਬਾਤ ਬਣਾਤੀ। ਬਾਕੀ ਬਈ ਹੁਣ ਟਾਇਰ ਇਹ ਵੀ ਬਹੁਤ ਵਧੀਆ ਲੱਗਦੇ ਆ ਪਾਏ ਵੇ, ਅਤੇ ਸਾਰੇ ਵੀਰ ਮੈਨੂੰ ਕਹਿਣ ਵੀ ਤੂੰ ਇਹੀ ਰੱਖ ਲਾ, ਨਹੀਂ ਵੀਰੇ ਆਪਾਂ ਨੇ ਪਾਉਣੇ ਦੋ ਫੁੱਟੇ ਆ। ਅਤੇ ਹੁਣ ਤਾਂ ਇਹ ਸੇਲ ਹੋ ਗਏ, ਤੁਹਾਨੂੰ ਕੱਲ੍ਹ ਵਾਲੇ ਬਲੌਗ 'ਚ ਵੀ ਦੱਸਿਆ ਤਾਂ ਮੈਂ, ਵੀਰ ਨੇ ਆਪਣਾ ਵੀਡੀਓ ਦੇਖਦਾ ਉਹਨਾਂ ਨੇ ਲਿੱਤੇ ਆ, ਅਤੇ ਉਹਨਾਂ ਨੇ ਕੱਲ੍ਹ ਜਾਂ ਪਰਸੋਂ ਤੱਕ ਆਉਣਾ, ਫਿਰ ਦਊਂਗੇ ਉਹਨਾਂ ਨੂੰ ਖੋਲ੍ਹ ਕੇ। ਅਤੇ ਬਾਕੀ ਬਈ ਇੱਕ ਬੈਂਫਰ ਦਾ ਚੱਕਰ ਆ, ਹੁਣ ਬੈਂਫਰ ਨੂੰ ਸਨੀ ਕਰੀ ਜਾਂਦਾ ਫੋਨ, ਕਹਿੰਦਾ ਬੈਂਫਰ ਕਰਨਾ ਤਿਆਰ ਇਹਦਾ ਵੀ ਦੋ ਤਰੀਕ 'ਤੇ ਪਹਿਲਾਂ ਨਗਰ ਕੀਰਤਨ ਆਪਣੇ ਸਭ ਤੋਂ ਵ ਵੀ ਤਕੜਾ ਨਗਰ ਕੀਰਤਨ ਆਪਣੇ ਉਹੀ ਹੁੰਦਾ ਏ ਪਪਰਾਲੇ ਵਾਲਾ, ਆਪਣੇ ਸਾਰੇ ਪਿੰਡਾਂ 'ਚ ਨੂੰ ਇੱਧਰ ਹੁੰਦਾ ਏ, ਰੋਪੜ 'ਤੇ ਆਇਆ ਕਰਦਾ ਪਪਰਾਲੇ ਪਿੰਡ ਤੋਂ। ਅਤੇ ਉਹਦੇ ਵਾਸਤੇ ਕਹਿੰਦਾ ਵੀ ਲਾਉਣਾ ਹੀ ਲਾਉਣਾ, ਵੀ ਥੱਲੇ ਵਾਲੀ ਸਾਈਡ ਬੰਦ ਕਰਨੀ, ਸਾਈਡਾਂ ਲਾਉਣਾ। ਅਤੇ ਫਰੰਟ ਬਾਈ ਆਪਾਂ ਨੇ ਉਹ 'ਤੇ ਰੰਗ ਕਰਾ ਕੇ ਬਾਈ 'ਤੇ ਨਾ, ਆਹ ਰੰਗ ਇੱਧਰ ਲੱਗ ਗਿਆ ਟਰੈਕਟਰ 'ਤੇ ਕਿਤੇ, ਉਹ 'ਤੇ ਫਿਰ ਕਰਾ ਕੇ ਨਾ ਰੰਗ ਮੁਰਲੀ ਸਾਈਡ ਉਹ ਚਮਕੀਲਾ ਜਿਹਾ, ਉਹਦੇ ਬਾਅਦ ਇਹਦੇ ਪਰ ਵਧੀਆ ਤਰ੍ਹਾਂ ਲਿਖਾਵਾਂਗੇ। ਜਾਂ ਕਾਲੀ ਕਾਲੀ 'ਚ ਲਿਖਾ ਲਿਆ ਤਾਂ ਆਪਾਂ ਨੇ, ਪਤਲਾ ਜਿਹਾ ਲਿਖਤਾ ਉਹਨੇ, ਐਨ ਮੋਟਾ ਜਿਹਾ ਕਰਕੇ ਵਧੀਆ ਜਿਹਾ ਕੁਛ ਬਣਵਾ ਕੇ ਲਿਖਾਉਂਗੇ। ਜਿਹੜਾ ਹੀਰਾ ਅੱਠ ਸੌ ਪਚਵੰਜਾ ਉਹ ਸਾਈਡ ਪਰ ਲਿਖਾ ਦਾਂਗੇ ਫਿਰ। ਬਾਕੀ ਬਈ ਅੱਜ ਦਾ ਬਲੌਗ ਇੰਨਾ ਕੁ ਆ, ਮਿਲਦੇ ਆ ਕਿਸੇ ਹੋਰ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਵੀ ਚਾਚੇ ਇਹਨਾਂ ਦੇ ਖੇਤ 'ਚ ਆਏ ਆ, ਉੱਧਰ ਗੰਨਾ ਲੋਡ ਹੋ ਰਿਹਾ। ਬਾਕੀ ਚਾਚੇ ਇਹਨਾਂ ਨੇ ਭਾਈ ਰਾਂਬਾ ਦਿੱਤਾ ਤਾਂ ਤੁਸੀਂ ਵੀ ਦੇਖ ਲਓ ਕਿੰਨਾ ਕੁ ਪੱਟਿਆ ਪਿਆ ਆ।
ਹੂੰ।
ਉਹ ਤਾਂ ਮੁੰਡੇ ਨੇ ਉਰੀ ਤੇ ਛੱਡ ਲਏ ਤੇ ਹਲ, ਮੈਂ ਤਾਂ ਕਿਹਾ ਤਾਂ ਉੱਧਰ ਨੂੰ।
ਜਿਹੜੇ ਸਾਲਿਆ ਗੂਲੇ ਬਣਾਏ ਵੇ ਆਹ ਆਹ ਗੂਲੇ ਕੌਣ ਪੱਟੀ ਖਿਲਾਊ?
ਦੇਖ ਗੂਲੇ, ਮੇਰੀ ਗੱਲ ਸੁਣ, ਇਹਦਾ ਸਾਈਡ
ਹਾਂ, ਤੈਨੂੰ ਤੈਨੂੰ ਲੈ ਕੇ ਆਉਣਾ ਮੈਂ ਨਾਲ, ਆ ਦੇਖ।
ਹਾਂ ਇਹਦਾ ਮੈਂ ਪਰਾਲੀ ਇਕੱਠੀ ਨਾ ਉਹ ਇਕੱਠੀ ਕਰਤੀ ਤੀ ਪੱਤੀ ਸਾਈਡ ਪਰ, ਉਹ ਮਿੱਟੀ ਤਾਂ ਇਹ ਬਾਅਦ ਚੋਂ ਫਸ ਗਈ ਤਾਂ ਜਿਹੜੇ ਜਿਹੜੀਆਂ
ਕਿਹੜੀ ਇਕੱਠੀ ਕਰੀ ਭੈਣ ਚੋ, ਗੱਲ ਮਿੱਟੀ ਕਰੀ ਵੀ ਤੈਂ। ਲੈ ਅੱਜ ਬਾਅਦ ਮੈਂ ਸੋਚਿਆ ਸਾਲਾ ਸਾਰੇ ਸਾਲੇ ਗੂਲੇ ਬਣਾ ਤੇ ਹਣ।
ਜਿਹੜੀਆਂ ਜੜਾਂ ਤੀਆਂ ਹੁਣ ਆਹ ਪੱਟ ਹੋ ਗਈਆਂ, ਹੁਣ ਪਟਾਈ ਉਹ ਇੰਨੀ ਹੋ ਗਈ ਤੀ।
ਨਾ ਪਟਾਈ ਵੀ ਕਿਆ ਅੰਤ ਹੈ, ਆਹ ਤਾਂ ਸਾਲੇ ਪਹੁੰਚੇ ਹੀ ਪਾ ਗਏ ਵੇ ਆ।
ਕਿਹੜੇ ਆ ਥੋੜੀ ਇੱਧਰ ਦੇਖ, ਉਰੇ ਆ ਦੇ
ਭਾਈ ਜਿੰਨਾ ਮਰਜ਼ੀ ਘਮਾਈ ਆ ਤੂੰ ਭਾਈ, ਮੈਂ ਵੀ ਜਿੰਨਾ ਮਰਜ਼ੀ ਟਰੈਕਟਰ ਨੂੰ ਘਮਾਈ ਆ।
ਉਰੇ। ਨਹੀਂ ਨਹੀਂ, ਇਹ ਪਹਿਲੇ ਦੋ ਦੋ ਤਿੰਨ ਵਾਰੀ ਘੁਮਾ ਕੇ ਦੇਖਿਆ ਉਰੇ,
ਉਰੇ ਪੱਟਿਆ ਦਾ ਉਹਦੇ ਕਰਕੇ ਨਾ ਥੱਲੇ ਤੇ ਨਿਕਲ ਆਈਆਂ ਜੜਾਂ, ਤਾਂ ਫਸਿਆ। ਇੱਕ
ਆਹੋ ਗੂਲੇ ਬਣ ਗਏ ਭੈਣ, ਹੁਣ ਗੂਲੇ ਨੂੰ ਅੱਗ ਨਹੀਂ ਲੱਗਣੀ ਨਾ ਇਹਨਾਂ ਨੇ ਫੋਲ ਹੋਣਾ ਸਾਲਿਆਂ ਨੇ, ਉੱਥੇ ਤਵੀਆਂ ਬੁੜੀ ਜਾਣੀਆਂ ਇੱਕ ਨੇ ਤਵੀਆਂ ਨੇ ਜੇ ਵਾਹੁਣਾ ਅੱਗ ਲਾਉਣੀ, ਉਹ ਮਿੱਟੀ ਨੂੰ ਤਾਂ ਨਹੀਂ ਅੱਗ ਲੱਗਣੀ।
ਕਿਹਨੇ ਉਹ ਕਿਹੜੇ ਗੂਲੇ ਤਾਂ ਅੱਗ ਲਾਉਣੀ ਨਹੀਂ, ਮੈਂ ਲਾਉਂਗਾ, ਆਉਂਗਾ, ਫੋਨ ਕਰਦੀ ਮੈਨੂੰ।
ਚੰਗਾ ਆਈ ਤੈਨੂੰ ਲੈ ਕੇ ਆਉਣਾ ਮੈਂ, ਤੈਨੂੰ ਲੈ ਕੇ ਆਉਣਾ
ਜੇ ਜੇ ਲਾਤੀ ਫੇਰ ਦੱਸ, ਜੇ ਲੱਗ ਗਈ ਅੱਗ ਦਾ ਹੁਣ ਸਿੱਟ ਦਿੰਨੇ ਸੀਕ,
ਕਿਆ ਹੁਣ ਚੁੱਕੀ ਜਾਈ ਬੈਠਾ ਨਾ ਸੱਟਾਂ ਦੇ ਸਿੰਗ ਸਾਲੇ ਗੱਲਾਂ ਆਉਂਦੀਆਂ।
ਨਾਲੇ ਸੇਕ ਲੈਂਦੇ ਆ। ਠੰਡ ਬਹੁਤ ਆ।
ਆ ਦੇਖ ਹੁਣ ਮੇਰੀ ਗੱਲ ਸੁਣਾ, ਸਾਰੇ ਤੇ ਸਾਲੇ ਗੂਲੇ ਇਕੱਠੇ ਕਰਕੇ ਥਣੇ ਮਿੱਟੀ ਇਕੱਠੇ ਕਰਕੇ ਆਹ ਦੇਖ ਸਾਲਾ ਇੱਥੇ ਮਾਰ ਪੈ ਰਿਹਾ ਉਹ ਤੇ ਬੱਤੀ ਪਰ ਮਾਰ
ਉਹ ਇਕੱਠੇ ਨਹੀਂ ਆ ਲੈ ਪੱਤੀ ਪਈ ਆ ਯਾਰ, ਆ ਦੇਖ। ਉਹ ਆ ਮੇਰੀ ਗੱਲ ਸੁਣ, ਹੁਣ ਤੂੰ ਬਾਹੂੰਗਾ ਜੇ ਥੱਲੇ ਤੇ ਉਹ ਪੱਟ ਲਈ ਜੜ, ਉਹ ਤਾਂ ਫੇਰ ਗੂਲਾ ਲੱਗਣਾ ਹੀ ਇੰਨਾ ਕਿ ਇੰਨੇ ਕੁ ਦਾ ਦੱਸ ਕੇ ਆਏ।
ਕਿੱਥੇ ਤੇਰੇ ਮੈਂ ਤਾਂ ਬਾਏ ਮੈਂ ਦੇਖਣਾ ਤਾਂ ਤੈਂ ਇਹ ਸਾਫ ਖੇਤ ਹੁੰਦਾ ਲੈ ਲੈ ਨਾ ਇਹ ਤਵੀ ਨੇ ਲੱਗਣਾ ਨਾ ਕਾਫੀ ਨੂੰ ਲੱਗਣਾ।
ਫੇਰ ਹੁਣ ਬਾਹਿਆ ਮੈਂ ਮਿਲਿਆ ਨਹੀਂ, ਖੇਤ ਨਹੀਂ ਮਿਲਿਆ। ਬਾਕੀ ਬਈ ਉਦੋਂ ਥੋੜਾ ਖੋ ਗਿਆ ਉਹ ਚਾਚੇ, ਥੋੜਾ ਖੋ ਗਿਆ ਯਾਰ ਮੇਰਾ, ਥੋੜਾ ਖੋ ਗਿਆ ਉਦੋਂ ਮੁੰਡੇ ਦਾ।
ਕਿਆ ਉਰੇ
ਹੋਰ ਰਾਤ ਨੂੰ ਵਿੱਚੇ
ਚੰਗਾ ਚੰਗਾ ਸਾਲਾ ਖੋਇਆ ਤੇਰਾ ਥੋੜਾ, ਇੱਥੇ ਕਾ ਮਿਲਣਾ ਥੋੜਾ ਕੋਈ ਨਾ ਲੱਭ ਕੇ ਦਊਂਗੇ ਤੈਨੂੰ, ਜੇ ਸਾਲਾ ਮਿਲਿਆ ਤਾਂ ਵੀ ਨੀ ਦੱਸਣਾ ਮੈਂ ਤਾਂ,
ਲੱਭ ਕੇ ਦਈ ਹੁਣ ਆਏ। ਉਹ ਮੇਰਾ ਨਹੀਂ ਹੈਗਾ।
ਜਿਹਦਾ ਮਰਜ਼ੀ ਹੋਵੇ।
ਆ ਦੇਖ ਪਣਾ ਕੱਢਤਾ ਉਦਣ, ਕਹਿੰਦਾ ਕਿਆ ਬਾਹੀ ਕਰੀ ਚੱਲ।
ਬਣਾ ਸਲਿੱਪ ਮਰਾਇਆ ਵਾ ਉਰੇ, ਸਲਿੱਪੇ ਮਰਾਇਆ ਵਾ ਹੋਰ ਕਿਆ।
ਸਲਿੱਪ ਨਹੀਂ, ਹਾਲਾ ਹਾਲ ਦੱਬੇ ਵੇ ਤੇ ਇੱਥੇ
ਹਾਂ ਦੱਬੇ ਵੇ ਤੇ ਹਾਲਾ ਸਲਿੱਪ ਮਰਾਇਆ ਹੋਣਾ ਸਾਲੇ ਨੇ, ਪਣਾ ਨਿਕਲਿਆ ਆ।
ਸਲਿੱਪ ਸਲੁੱਪ ਕੋਈ ਨਹੀਂ। ਪਣਾ ਕੱਢਤਾ ਥੱਲੇ, ਉਹ ਥੱਲੇ ਤਾਂ ਡਾਕਰ ਬਹੁਤ ਦੇਖਤਾ ਸਹੀ ਚਾਚੇ, ਪਲਟਾਵੇਂ ਮਾਰ ਦੂੰ ਮੈਂ ਤਾਂ ਕਹਿਣਾ, ਦੇਖਤਾ ਸਹੀ ਐ ਚ ਮਾਰਨੇ ਲੈ।
ਹਾਂ ਕਿਆ ਮਾਰਨੇ ਆ ਹੁਣ ਪਲਟਾਵੇਂ, ਡਾਕਰ ਨਹੀਂ ਹੈਗੀ ਇਹ ਮਿੱਟੀ, ਉਹ ਇਹ ਥੱਲੇ ਮਿੱਟੀ ਹੁਣ ਉੱਪਰਲੀ ਰੇਹ ਵਾਲੀ ਮਿੱਟੀ ਹੈ, ਥੱਲੇ ਦੂਈ ਹੈ
ਹਾਂ ਉਹ ਫਿਰ ਵੀ ਇੰਨਾ ਫਰਕ ਥੋੜੀ ਆ ਯਾਰ।
ਮਿੱਟੀ ਸਾਰੀ ਉਹੀ ਜਿਹੀ ਹੈ।
ਆ ਲਾਲ ਮਿੱਟੀ ਤਾਂ ਪਈ ਆ,
ਉਹ ਮਾਰੂਗੇ ਪਲਟਾਵੇਂ, ਪਲਟਾਵੇਂ ਮਾਰ ਦੇਣੇ ਇਹਨੂੰ ਇੱਕ ਵਾਰੀ।
ਪਲਟਾਵੇਂ ਆ ਡੂੰਘੇ ਜਿਹੇ ਰੱਖ ਕੇ ਮਾਰਦੀ, ਚੋ ਛੋਟੇ ਪਾ ਲਿਓ ਪਰ ਡੂੰਘੇ ਜਿਹੇ ਰੱਖ ਕੇ ਮਾਰਿਓ ਤਸੱਲੀ ਜੀ ਨਾਲ, ਫੇਰ ਆਊ ਲੋਟ ਕੰਮ।
ਹੂੰ ਆਹੋ ਹੋਰ ਕੀ।
ਬਾਕੀ ਠੰਡ
ਠੰਡ ਨੂੰ ਤਾਂ ਬਾਈ ਬੱਸ ਕਰਾਈ ਪਈ ਅੱਜ ਤਾਂ, ਹੋਰ ਠੰਡ ਜ਼ਿਆਦਾ ਆ ਗਈ।
ਹਵਾ ਬਹੁਤ ਚੱਲਦੀ ਆ, ਹਵਾ ਨੇ ਤਾਂ ਜਮਾ ਹੀ ਇਹ ਹੈ ਮੀਂਹ ਵਾਲੀ ਉਹ ਹਵਾ ਜੀ।
ਮੀਂਹ ਵੀ ਨਹੀਂ ਪੈਂਦਾ ਸਭਰਾ, ਪਵੇ ਵੀ ਨਾ, ਹੁਣ ਤਾਂ ਪਾਣੀ ਲਾਉਣ ਲੱਗ ਗਏ ਲੋਕ, ਹੁਣ ਨਾ ਪਵੇ
ਹਾਂ ਮੈਂ ਤਾਂ ਮੈਂ ਵੀ ਲਾਉਣਾ ਪਰਸੋਂ ਤੋਂ ਹੀ ਲਾਉਂਗਾ ਮੈਂ।
ਮਾ ਤਾਂ ਹੀ ਮੈਂ ਕਹਿੰਦਾ ਹੁਣ ਨਹੀਂ ਮੀਂਹ ਚਾਹੀਦਾ ਹੈਗਾ।
ਹਾਂ ਬਾਕੀ ਦੇਖਦੇ ਆ ਹੁਣ, ਪਰ ਜਿੱਦਾਂ ਮੈਂ ਲਾਤਾ ਉਦੋਂ ਮੀਂਹ ਪੈਣਾ ਹੀ ਪੈਣਾ, ਦੇਖ ਲਈ।
ਹਾਂ ਅੱਛਾ
ਇਹ ਬੈਰੇ ਬੈਰੇ ਪਿਆ ਵਾ ਰੱਬ ਦਾ ਮੇਰੇ ਨਾਲ
ਕੋਈ ਨਾ, ਤੇਰੇ ਤੇਰੇ ਮੋਟਰ ਦੇ ਤਾਰਾਂ ਵੱਢਦੇ ਆ ਰਾਤ ਨੂੰ
ਵੀ ਲਾਵੇ ਨਾ ਕਾਹਤੇ ਜੇ ਕਣਕ ਹੋਊਗੀ
ਬਈ, ਲਾ ਵੀ ਨਾ ਜਾਣੇ, ਕਹਿੰਦਾ ਮੀਂਹ ਪੈ ਜਾਣਾ ਫਿਰ।
ਫੇ ਹੁਣ ਕਰਾਂ ਕਿਆ ਜਦ ਤੱਕ ਪੈਂਦਾ ਨਹੀਂ।
ਹੂੰ
ਜਿੱਦਾਂ ਮੈਂ ਲਾਉਣ ਲੱਗ ਜਾਣਾ ਉਦੋਂ ਮੀਂਹ ਆ ਜਾਣਾ ਫਿਰ।
ਨਾ ਥੋੜਾ ਟੋਲੇ ਟੋਲੇ ਨਾ ਤੁਸੀਂ ਫਿਰ
ਟੋਲਾ ਯਾਰ ਰਾਤ ਨੂੰ ਦੇਖਿਆ ਦਿਖਿਆ ਹੀ ਨਹੀਂ।
ਬੰਦੂ
ਉਹ ਆ ਦੇਖ ਪਿਆ, ਲੈ ਉਹ ਲੈ ਆ ਦੇਖ,
ਪੈਸਾ ਤੇ ਕਿੰਮਤ ਚੰਗੀ ਸੀ,
ਨਿਗਾਹ ਦੇਖ ਲੈ ਚਾਚੇ,
ਨਿਗਾਹ ਥੋੜੀ ਪੈ ਗਈ ਦਿਖਾਈ ਤਾਂ ਮਿਸਤਰੀ ਦਾ ਹੀ ਹੋਣਾ ਹੈ,
ਚੀਜ਼ ਲੱਭੇ ਤੇ ਲੱਭ ਮੇਰਾ ਥੋੜਾ ਕੰਮ ਦਾ ਕਹਿ ਦੇ ਹੁਣ।
ਥੋੜਾ ਦਾ ਕੰਮ ਹੁੰਦਾ ਸਾਲਾ।
ਜੇ ਨਾ ਲੱਭਦਾ ਕਿ ਫਿਰ ਆ ਜਾਣਾ ਤਾਂ ਲੋਟ।
ਐਂ ਤਾਂ ਐਂ ਕਹੇ ਵੀ ਕਿਸੇ ਹੋਰ ਦੀ ਨਿਗਾਹ ਨਹੀਂ ਪਿਆ ਇਹ ਗਲ ਲੱਗ ਗਿਆ ਤਾਂ ਬਿੰਡਾ ਗਲਣਾ ਦਾ ਲੋਹਾ ਤਾਂ ਨਹੀਂ ਗਲ ਲੱਗਿਆ, ਲੱਭਿਆ ਹੋਣਾ ਨੇ
ਇਹ ਗੱਲ ਨਾ ਗਲ ਗਿਜਣਾ ਤਾਂ ਉਰੀ ਆ ਬਿੰਡਾ ਉਹੀ ਕਹਿਣਾ ਮੈਂ, ਇਹ ਕਿਹੜਾ ਲੱਭਣਾ ਤਾਂ ਫਿਰ ਪਲਟਾਵੇਂ ਮਾਰਦਾ ਨੇ, ਤੁਸੀਂ ਲੱਭਣ ਦੇਣਾ ਤਾਂ।
ਉਹ ਲੱਭ ਜਾਣਾ ਤਾਂ ਬਾਉਂਦੇ ਲੱਭਿਆ ਹੋਣਾ ਤਾਂ ਸਮਝਿਆ ਗੱਲ, ਜੇ ਫੂਕਣਾ ਤਾਂ ਜਦ ਵੀ ਨਿਗਾਹ ਪੈ ਜਾਣਾ ਤਾਂ ਹੁਣ ਪਾਏ ਨਾ ਪੱਤੀ ਪੁੱਤੀ ਮੈਂ ਨਿਗਾਹ ਨਹੀਂ ਪੈਂਦਾ।
ਹੂੰ ਉਹ ਨਾ ਉਹਦੇ ਵਿੱਚ ਪਿਆ ਤੇ ਉੱਪਰ ਉਹ ਆਇਓ ਰੱਖਦਾ, ਪਤਾ ਕਿਆ ਹੋਇਆ,
ਹਾਂ ਹਾਂ
ਉਹਨਾਂ ਟਾਇਰ ਪਰ ਰੱਖਤਾ।
ਚੱਲ ਤੇਰੀ ਦਿਹਾੜੀ ਪੈ ਗਈ।
ਹੈਂ, ਦਿਹਾੜੀ ਪੈ ਗਈ, ਆਉਣ ਦਾ ਮੁੱਲ ਪੈ ਗਿਆ ਬਾਈ।
ਆਉਣ ਦਾ ਮੁੱਲ ਪੈ ਗਿਆ।
ਠੰਡ ਬਹੁਤ ਆ, ਗੱਡੀ 'ਚ ਆਏ ਅਸੀਂ ਤਾਂ ਚਾਹ ਲੈ ਕੇ, ਹਵਾ ਅੰਦਰ ਨੂੰ ਚੀਰਦੀ ਜਾਂਦੀ। ਤਿੰਨ ਕੋਟ ਪਾਏ ਵੇ ਚਾਚੇ ਮੈਂ, ਟਰੈਕ ਸੂਟ ਫੇਲ ਕਰਤੇ ਅੱਜ ਬਾਈ ਹਵਾ ਨੇ।
ਲੱਕੜੀਆਂ ਵਾ। ਹੂੰ ਹਾਂ,
ਤੇ ਬਾਕੀ ਭਾਈ ਹੁਣ ਚੱਲ ਰਿਹਾ ਕੰਮ, ਚਾਚੇ ਨੇ ਤਾਂ ਨਾਲ ਦੀ ਨਾਲ ਮਿਲਣ ਨੂੰ ਜਾਈ ਜਾਂਦੇ ਆ। ਸਾਨੂੰ ਛਮਾਹੀ ਵਾਲੀ ਕੰਮ ਕਰਿਆ ਵੇ ਉਹਨਾਂ ਨੇ। ਹੈਂ ਚਾਚੇ, ਮੇਰੀ ਦੇਖ ਲੈ ਹੁਣ ਘੱਟੋ ਘੱਟ ਪੰਜ ਤਰੀਕ ਤੱਕ ਪਰਚੀ ਆਉਣੀ ਆ।
ਹੌਲੀ ਹੌਲੀ ਭੇਜਦਾ ਹੋਊਗਾ ਤੁਹਾਨੂੰ ਹਲੇ। ਹਾਂ,
ਪੰਜ ਤੱਕ ਆ ਗਈ ਤੇ ਉਹ ਤੇ ਬਾਅਦ ਚੌਥੇ ਗਰੁੱਪ 'ਚ। ਹੁਣ ਚੌਥਾ ਗਰੁੱਪ ਦੇਖ ਲਾ ਸਟਾਰਟ ਹੋਣਾ।
ਠੰਡ ਆਈ ਜਾਂਦੀ ਆ ਤੀਏ ਚੌਥੇ ਦਿਨ।
ਚੱਲ ਦੇਖਦੇ ਹੁਣ ਆਈ ਜਾਵੇ ਚੱਲ, ਨਾਲੇ ਠੰਡ ਜੀ ਘਟ ਜੂਗੀ ਗਾਹਾਂ, ਮੈਂ ਵੀ ਗੇੜੇ ਲਾ ਕੇ ਦੇਖ ਲੂੰਗਾ, ਨਾਲੇ ਤੁਸੀਂ ਵੀ ਵਿਹਲੇ ਹੋ ਜੂਗੇ ਜਦ ਤੱਕ ਟਰਾਲੇ।
ਦੇਖ ਲਈ, ਦੇਖ ਲਈ। ਸਾਡਾ ਕਿੱਥੇ ਵਿਹਲਾ ਹੋ ਜੂਗਾ ਇੰਨਾ?
ਹਾਂ,
ਲੈ ਅਜਾ ਕਿੱਥੇ ਵਿਹਲੇ ਜੂਗੇ ਅਸੀਂ?
ਕਿਹੜਾ ਰਹਿੰਦਾ?
ਝੱਲੀਆਂ ਨਹੀਂ ਰਹਿੰਦਾ।
ਝੱਲੀਆਂ ਕਿੰਨਾ ਏ?
ਝੱਲੀਆਂ ਚਾਰ ਪੰਜ ਪਰਚੀਆਂ ਉੱਥੇ ਵੀ ਜਾਂ ਬੀਜ ਦੇ ਬਗੈਰ।
ਚਾਰ ਆ। ਫਿਰ ਫਿਰ ਤਿੰਦੇ ਦਾ ਟਰਾਲਾ ਵਿੱਚ ਨੂੰ ਲੱਗੇ ਜਾਣਾ, ਤਿੰਦੇ ਦਾ ਤਾਂ ਵਿਹਲਾ ਹੀ ਆ।
ਹੁਣ ਤਿੰਦੇ ਵਾਲਾ ਦਾ ਵਿਹਲਾ ਹੋ ਜਾਣਾ।
ਉਹੀ ਕਹਿਣਾ ਮੈਂ, ਇੱਕ ਦੋ ਗੇੜੇ ਲਾ ਲੂੰਗੇ, ਦੇਖ ਆਉਂਗੇ ਮਿੱਲ ਦਾ ਝੂਟਾ।
ਹੂੰ ਹੂੰ
ਤੁਸੀਂ ਕਹੀ ਜਾਂਦੇ ਪੰਪ ਦਾ ਜ਼ੋਰ ਦੇਖਣਾ।
ਹੂੰ
ਆ ਦੱਲੀ ਨੇ ਲੱਦ ਲਿਆ ਟਰਾਲਾ, ਦੋ ਸੌ ਕੁਆਂਟਲ ਤੇ ਬਾਹਰ ਆ ਕਹਿੰਦੇ।
ਦਿੱਲੀ ਨੇ ਵੀ ਇੰਨਾ ਸੋਹਣਾ ਲੱਦਿਆ ਅੱਜ। ਲੱਦ ਲੈਣਾ ਉਹ ਇੰਨਾ ਹੌਲਾ ਏ, ਕੰਡਾ ਦੱਸੂਗਾ ਉਹ।
ਕਿਹੜਾ? ਹਾਂ ਇਹ ਵੀ ਹੈ, ਪਰ ਲਦਾਈ ਜ਼ਿਆਦਾ ਏ, ਲਦਾਈ ਬਹੁਤ ਹੋਈ ਵੀ ਆ, ਤਾਰਾਂ ਤਾਰਾਂ ਦੇ ਹਿਸਾਬ ਨਾਲ ਹੋਈ ਵੀ ਹੋਣੀ।
ਉਹ ਗੰਨੇ ਦਾ ਫਰਕ ਹੈ। ਲੜਾਈ ਤਾਂ ਹੁਣੀ ਉਹ ਹੈ। ਲੜਾਈ ਉਹ ਤੇ ਅਠੱਤੀ ਠੁੱਤੀ ਹੁੰਦਾ ਫਿਰ ਦੇਖਦਾ। ਉਹ ਨਾਲ ਡਾਂ ਤਿੰਨ ਸੌ ਨਹੀਂ ਆਣਾ ਦਾ।
ਹਾਂ, ਕਿਹੜਾ ਏ? ਕਿਹੜਾ ਏ?
ਇਹ ਪਤਾ ਨਹੀਂ ਕਿਹੜਾ ਅਠੱਤੀ ਉਹ ਮੈਂ ਕਹਿੰਦਾ ਇਹ ਵੀ
ਪਰ ਹਲਕਾ ਤਾਂ ਉੱਥੇ ਹੈ ਨਾ।
ਹਲਕਾ ਪਤਲਾ ਗੰਨਾ ਚੋਈ ਕਰਕੇ ਅਠੱਤੀ ਉਹ ਮੈਂ ਕਹਿੰਦਾ ਭਾਈ, ਪਤਾ ਨਹੀਂ ਬਾਕੀ ਮੈਨੂੰ।
ਹੂੰ, ਠੀਕ ਆ, ਠੀਕ ਆ। ਚਲੋ ਬਾਕੀ ਭਾਈ ਠੀਕ ਆ ਜੀ, ਮਿਲਦੇ ਕਿਸੇ ਹੋਰ ਬਲੌਗ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਦੋ ਸਾਨੂੰ ਛੁੱਟੀ ਹੈ।
ਹੂੰ।